ਮੇਲੇ ਉੱਤੇ ਜਾ ਰਹੀਆਂ 2 ਕੁੜੀਆਂ ਦੇ ਨਾਲ ਮੰਦਭਾਗੀ ਘਟਨਾ ਵਾਪਰੀ ਹੈ। ਤੇਜ਼ ਰਫ਼ਤਾਰ ਟਰੱਕ ਨੇ ਦੋਵੇਂ ਕੁੜੀਆਂ ਨੂੰ ਕੁਚਲ ਦਿੱਤਾ ਹੈ, ਤਾਂ ਦੋਵਾਂ ਕੁੜੀਆਂ ਦੀ ਜਾਨ ਚਲੀ ਗਈ ਹੈ। ਹਾਦਸੇ ਦੇ ਵਿੱਚ ਟਰੱਕ ਦਾ ਜੋ ਡਰਾਈਵਰ ਹੈ, ਉਹ ਵੀ ਜ਼ਖਮੀ ਦੱਸਿਆ ਜਾ ਰਿਹਾ ਹੈ। ਤਾਂ ਪਿੰਡ ਗਾਜੇਵਾਸ ਨੇੜੇ ਇੱਕ ਦੁਕਾਨ ਦੇ ਵਿੱਚ ਬੈਠੀਆਂ ਕੁੜੀਆਂ ਨੂੰ ਇੱਕ ਟਰੱਕ ਨੇ ਟੱਕਰ ਮਾਰ ਦਿੱਤੀ, ਜਿਸ ਕਾਰਨ 2 ਕੁੜੀਆਂ ਦੀ ਮੌਕੇ ਦੇ ਉੱਤੇ ਹੀ ਜਾਨ ਚਲੀ ਗਈ ਅਤੇ 2 ਦੇ ਕਰੀਬ ਜ਼ਖਮੀ ਹੋ ਗਈਆਂ ਨੇ। ਤਾਂ ਜਾਣਕਾਰੀ ਅਨੁਸਾਰ ਪਿੰਡ ਨਰਾਇਣਗੜ੍ਹ ਦੀਆਂ 2 ਕੁੜੀਆਂ, ਜਿਨ੍ਹਾਂ ਦੇ ਨਾਮ ਹਰਨਾਜ ਕੌਰ ਅਤੇ ਜਸਦੀਪ ਕੌਰ ਦੱਸੇ ਜਾ ਰਹੇ ਨੇ, ਜੋ ਕਿ ਆਪਣੇ ਰਿਸ਼ਤੇਦਾਰਾਂ ਦੇ ਨਾਲ ਮੋਟਰਸਾਈਕਲ ਦੇ ਉੱਤੇ ਪਿੰਡ ਨਮਾਦਾ ਮੇਲੇ ਉੱਤੇ ਜਾ ਰਹੀਆਂ ਸਨ। ਤਾਂ ਇਸੇ ਦੌਰਾਨ ਪਿੰਡ ਗਾਜੇਵਾਸ ਤੋਂ ਲਗਭਗ 1 ਕਿਲੋਮੀਟਰ ਦੂਰ ਉਹਨਾਂ ਦੀ ਮੋਟਰਸਾਈਕਲ ਪੈਂਚਰ ਹੋ ਜਾਂਦੀ ਹੈ। ਇਸ ਲਈ ਉਹਨਾਂ ਦੇ ਪਿਤਾ ਨੇ ਕੁੜੀਆਂ ਨੂੰ ਇੱਕ ਦੁਕਾਨ ਦੇ ਵਿੱਚ ਬਿਠਾਇਆ ਅਤੇ ਖੁਦ ਪੈਂਚਰ ਲਗਵਾਉਣ ਚਲਾ ਗਿਆ। ਤਾਂ ਫਿਰ ਇੱਕ ਤੇਜ਼ ਰਫ਼ਤਾਰ ਟਰੱਕ ਬਿਜਲੀ ਟਰਾਂਸਫਾਰਮਰ ਦੇ ਵਿੱਚ ਵੱਜ ਕੇ ਦੁਕਾਨ ਦੇ ਵਿੱਚ ਜਾ ਵੜਿਆ। ਦੁਕਾਨ ਦੇ ਵਿੱਚ ਬੈਠੀਆਂ ਕੁੜੀਆਂ ਬੁਰੀ ਤਰ੍ਹਾਂ ਜ਼ਖਮੀ ਹੋ ਗਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਕੁੜੀ ਨੂੰ ਤਾਂ Samana ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਦੋਂ ਕਿ ਦੂਜੀ ਕੁੜੀ ਨੂੰ ਇਲਾਜ ਦੇ ਲਈ ਰਜਿੰਦਰਾ ਹਸਪਤਾਲ ਪਟਿਆਲਾ ਦੇ ਵਿੱਚ ਦਾਖਲ ਕਰਵਾਇਆ ਗਿਆ, ਪਰ ਇਲਾਜ ਦੇ ਦੌਰਾਨ ਦੋਵੇਂ ਕੁੜੀਆਂ ਦੀ ਜਾਨ ਚਲੀ ਗਈ ਹੈ। ਜਾਣਕਾਰੀ ਦੇ ਅਨੁਸਾਰ ਇਸ ਹਾਦਸੇ ਦੇ ਵਿੱਚ ਟਰੱਕ ਦਾ ਸਹਿ ਚਾਲਕ ਵੀ ਜ਼ਖਮੀ ਹੋ ਗਿਆ ਹੈ। ਪੁਲਿਸ ਨੇ ਮੌਕੇ ਉੱਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਇੱਕ ਮੇਲੇ ਦੇ ਵਿੱਚ ਜਾ ਰਿਹਾ ਪਰਿਵਾਰ ਹੁਣ ਮਾਤਮ ਦੇ ਵਿੱਚ ਹੈ, ਕਿਉਂਕਿ ਉਹਨਾਂ ਦੇ ਪਰਿਵਾਰ ਦੀਆਂ 2 ਕੁੜੀਆਂ ਦੀ ਜਾਨ ਚਲੀ ਗਈ ਹੈ। ਪਿਓ ਦਾ ਬਾਈਕ ਹੈ ਜਿਹੜਾ ਪੈਂਚਰ ਹੁੰਦਾ ਹੈ ਤੇ ਉਹ ਆਪਣੀਆਂ ਕੁੜੀਆਂ ਨੂੰ ਇੱਕ ਦੁਕਾਨ ਦੇ ਵਿੱਚ ਬਿਠਾ ਦਿੰਦਾ ਹੈ, ਪਰ ਉਸ ਨੂੰ ਨਹੀਂ ਪਤਾ ਸੀ ਕਿ ਜਦੋਂ ਉਹ ਮੋਟਰਸਾਈਕਲ ਲੈ ਕੇ ਆਵੇਗਾ, ਆਪਣੀਆਂ ਕੁੜੀਆਂ ਨੂੰ ਬਿਠਾਵੇਗਾ ਤੇ ਮੇਲੇ ਵਿੱਚ ਜਾਵੇਗਾ, ਪਰ ਉਸ ਤੋਂ ਪਹਿਲਾਂ ਹੀ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ, ਜਿੱਥੇ 2 ਕੁੜੀਆਂ ਦੀ ਮੌਕੇ ਉੱਤੇ ਮੌਤ ਹੋ ਗਈ।